ਬਾਈ ਅੱਜ ਮੌਸਮ ਬਾਹਲਾ ਖਰਾਬ ਹੋ ਗਿਆ ਤੇ ਮੈਨੂੰ ਲੱਗਦਾ ਨਹੀਂ ਵੀ ਅੱਜ ਕਬੂਤਰ ਉੱਡਣਗੇ, ਕਿਉਂਕਿ ਦੇਖੋ ਬਾਹਲੀ ਤੇਜ਼ ਹਨੇਰੀ ਚੱਲ ਰਹੀ ਹੈ। ਆਹ ਦੇਖੋ, ਗੱਡੀ ਖੜ੍ਹਾ ਕੇ ਦਿਖਾਉਂਦਾ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ, ਘਰ ਪਰਿਵਾਰ ਵਧੀਆ? ਤੇ ਆਪਾਂ ਜਿੰਮ ਤੋਂ ਆ ਰਹੇ ਤੇ ਮੈਂ ਕਿਹਾ ਚੱਲ ਬਲੌਗ ਦੀ ਸਟਾਰਟਿੰਗ ਕਰ ਲੈਂਦੇ ਆ। ਤੇ ਮੀਂਹ ਬਾਈ ਬਾਹਲਾ ਪਿਆ, ਬਹੁਤ ਜ਼ਿਆਦਾ ਪਿਆ। ਰਾਤ 2 ਵਜੇ ਦਾ ਪੈ ਰਿਹਾ ਮੀਂਹ। ਤੇ ਲੱਗਦਾ ਨਹੀਂ ਅੱਜ ਕਬੂਤਰ ਉੜਨਗੇ, ਕਿਉਂਕਿ ਜੇ ਉੜਨਗੇ ਤਾਂ ਭੱਜਣਗੇ। ਹਨੇਰੀ ਚੱਲਦੀ ਹੈ, ਚੱਲ ਹਨੇਰੀ ਵੀ ਹਟ ਗਈ ਜੇ ਤਾਂ ਮੌਸਮ ਬਾਹਲਾ ਠੰਡਾ, ਉਤਰਨੇ ਨਹੀਂ ਹੈਗੇ। ਤੇ ਜਾ ਕੇ ਦੇਖਦੇ ਆ ਦਾਣਾ ਪਾਣੀ ਦਾ ਸਿਸਟਮ। ਆ ਦੇਖੋ ਇੱਧਰ ਬੱਦਲ ਦੇਖੋ। ਤੇ ਐਤਕੀ ਵਾਲਾ ਸੀਜ਼ਨ ਬਾਈ ਬਾਹਲਾ ਗੰਦਾ ਰਿਹਾ ਕਬੂਤਰਾਂ ਦਾ, ਕਿਉਂਕਿ ਆਪਣੇ ਬਾਜ਼ੀਆਂ ਤੋਂ ਭੱਜੇ ਵੀ ਆ ਹਨਾ, ਜਿਨ੍ਹਾਂ ਨੇ ਦੇਖਿਆ, ਕਿਉਂਕਿ ਪਹਿਲਾ ਸਾਲ ਤਾਂ ਉਹਦੇ ਕਰਕੇ। ਤੇ ਕੁਛ ਚੱਲ ਆਪਣੀਆਂ ਵੀ ਗਲਤੀਆਂ ਤੀਆਂ, ਆਪਾਂ ਇੰਨਾ ਧਿਆਨ ਨਹੀਂ ਦਿੱਤਾ ਕਬੂਤਰਾਂ ਵੱਲ, ਇੰਨੀਆਂ ਉਡਾਈਆਂ ਨਹੀਂ ਹੋਈਆਂ, ਟਾਈਮ ਸਿਰ ਬਦਾਮ ਨਹੀਂ ਪਏ, ਟਾਈਮ ਸਿਰ ਉਡਾ ਨਹੀਂ ਤੇ ਹੁੰਦੇ। ਤੇ ਗਾਹਾਂ ਨੂੰ ਦੇਖਦੇ ਆ, ਬਾਜ਼ੀਆਂ ਛੱਡਾਂਗੇ ਪੂਰੀਆਂ। ਤੇ ਐਤਕੀ ਜੋੜੇ ਬਦਲ ਕੇ ਲਾਏ ਆ, ਪੱਟ ਕੇ ਲਾਏ ਆ, ਕੁਛ ਕਬੂਤਰ ਆਲੇ ਦੁਆਲਿਓਂ ਲਿਆਂਦੇ ਤੇ ਉਹ ਲਾਏ ਆ। ਤੇ ਆਪਣੇ 15,000 ਸਬਸਕ੍ਰਾਈਬਰ ਵੀ ਹੋ ਗਏ। ਤੇ ਕਮੈਂਟ ਤਾਂ ਹੀ ਮੈਂ ਸਾਰੇ ਵੀਰਾਂ ਦੇ ਬੋਲਦਾ ਹੁੰਦਾ। ਤੇ ਜਿਹੜੇ ਸ਼ੇਅਰ ਕਰਨਗੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਤੇ ਸਬਸਕ੍ਰਾਈਬ ਜ਼ਿਆਦਾ ਕਰਾਉਣਗੇ, ਉਹਨਾਂ ਨੂੰ ਆਪਾਂ 20,000 ਸਬਸਕ੍ਰਾਈਬ ਹੋਇਆਂ ਤੇ ਕੁਛ ਨਾ ਕੁਛ ਗਿਫਟ ਵੀ ਦੇਵਾਂਗੇ, ਠੀਕ ਹੈ। ਤੇ ਕਈ ਵੀਰ ਕਬੂਤਰ ਮੰਗਦੇ ਤੇ ਵੀਰੇ ਲੈ ਜਿਓ ਜਾਂ ਮਰਜੀ, ਹਫ਼ਤੇ ਕੁ ਤੱਕ ਲੈ ਜਿਓ, ਠੀਕ ਹੈ। ਮੈਂ ਤੁਹਾਨੂੰ ਦੱਸ ਦੂੰਗਾ, ਨੰਬਰ ਦਊਂਗਾ ਇੱਕ, ਉਹ 'ਤੇ ਫੋਨ ਕਰ ਲਿਓ, ਫਿਰ ਫੜ ਕੇ ਲੈ ਜਿਓ, ਠੀਕ ਹੈ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਘਰ ਜਾ ਕੇ ਚਾਹ ਪਾਣੀ ਪੀ ਕੇ ਫੇਰ ਕਬੂਤਰਾਂ ਨੂੰ ਦਾਣਾ ਪਾਣੀ ਪਾਉਂਦੇ ਆ। ਆਪਾਂ ਪਹੁੰਚ ਗਏ ਬਈ ਕਬੂਤਰਾਂ ਕੋਲ, ਇਹਨਾਂ ਨੂੰ ਪਾਈਏ ਦਾਣਾ ਪਾਣੀ। ਹਾਂ ਬਈ, ਦੂਏ ਤੀਏ ਦਿਨ ਬਲੌਗ ਸ਼ੂਟ ਹੋਣ ਲੱਗੇ ਆ। ਤੇ ਬੱਚਿਆਂ ਤੇ ਵੀ ਨਿਗਾਹ ਮਾਰ ਲਈਏ, ਕਾਫੀ ਦਿਨ ਦੀ ਨਿਗਾਹ ਨਹੀਂ ਵੱਜੀ। ਵੱਡਾ ਹੋ ਗਿਆ ਓਏ, ਉਹ ਵੀ ਨੀਚੇ ਆਉਣ ਲੱਗ ਗਏ, ਵੱਡੇ ਹੋ ਗਏ, ਆ ਵੀ ਵੱਡੇ ਹੋ ਗਏ। ਤੇ ਉੱਧਰ ਕੱਢੇ ਨਹੀਂ ਹਲੇ ਨਾ, ਹੋਰ ਨਹੀਂ ਕਿਸੇ ਨੇ ਕੱਢੇ। ਓਕੇ ਰਿਪੋਰਟ ਹੈ। ਦਾਣੇ ਪਾ ਦਈਏ ਇਹਨੂੰ। ਪਾਣੀ ਦੇਖਾਂ, ਪਾਣੀ ਪਾਤਾ ਤਾ ਭਾਊ ਨੇ, ਉਹ ਦੇਖੋ ਪਾਣੀ ਪਾਇਆ ਹੋਇਆ। ਦਾਣੇ ਮੈਂ ਪਾ ਦਿੰਦਾ। ਇੱਕ ਮਿੰਟ, ਉਹ ਖੜ੍ਹ ਜੋ, ਖੜ੍ਹ ਜੋ ਭਾਈ, ਖੜ੍ਹ ਜੋ। ਦਾਣੇ ਆਪਾਂ ਉੱਥੇ ਨੂੰ ਪਾਉਣੇ ਆ, ਕਿਉਂਕਿ ਇੱਧਰ ਸਾਫ਼ ਹੈ ਜਮਾਂ ਹੀ ਬਿਲਕੁਲ। ਆ ਜਾਓ ਵੀ, ਦੋ ਢੱਕਣ ਹੋਰ ਪਾ ਦਿੰਨੇ ਆ, ਫਿਰ ਐਂ ਖਰਾਬ ਕਰਦੇ ਆ ਇਹ ਬਿੱਠਾਂ ਨਾਲ। ਬਾਅਦ ਚੋਂ ਟਰੇਆਂ ਸੁੱਕਣੀਆਂ ਪਾਈਆਂ ਹੋਈਆਂ, ਟਰੇਆਂ 'ਚ ਪਾ ਦਾਂਗੇ ਆਪਾਂ, ਕਿਉਂਕਿ ਮੀਂਹ ਕਰਕੇ ਟਰੇਆਂ ਬਹੁਤ ਗੰਦੀਆਂ ਹੋ ਗਈਆਂ ਤੀਆਂ। ਓਕੇ ਆ। ਸਰੋਂ ਵੀ ਥੋੜ੍ਹੀ ਜਿਹੀ ਪਾਏ ਦਈਏ।
ਸਰ੍ਹੋਂ ਇੱਥੇ ਸਾਫ਼ ਹੈ ਜਗ੍ਹਾ, ਇੱਥੇ ਪਾ ਦਿੰਦੇ ਆਪਾਂ। ਓਕੇ ਹੈ। ਇੱਧਰਲਾ ਨਿਬੜਿਆ, ਉੱਧਰਲਾ ਕਰਦੇ ਆ। ਦਾਣੇ ਪਏ ਨੇ ਇਹਨਾਂ ਨੂੰ, ਪਾਣੀ ਵੀ ਧੋ ਕੇ ਪਾਤਾ ਇਹਨਾਂ ਨੂੰ ਵੀ। ਤੇ ਇੱਧਰ ਬੱਚੇ ਬੁੱਚੇ ਕੱਢੇ ਕਿਸੇ ਨੇ? ਨਾ, ਇਹਨਾਂ ਨੇ ਵੀ ਨਹੀਂ ਕੱਢੇ ਯਾਰ, ਕਾਫੀ ਦਿਨ ਹੋ ਗਏ ਇਹਨਾਂ ਨੂੰ ਤਾਂ। ਕਬੂਤਰ ਠੀਕ ਆ, ਤੰਦਰੁਸਤ ਨੇ ਆਪਣੇ, ਐਨ ਓਕੇ ਨੇ। ਹਰੀ ਰੱਖੀ ਫਿਰਦੀ ਹੈ, ਅੱਖ ਚੈੱਕ ਕਰੋ ਤੁਸੀਂ ਹਰੀ ਦੀ। ਤੇ ਚਲੋ, ਇਹਨਾਂ ਦਾ ਵੀ ਕੰਮ ਡਨ ਹੈ ਤੇ ਉੱਧਰਲੇ ਕਬੂਤਰਾਂ ਦਾ ਵੀ ਡਨ ਹੈ। ਹੁਣ ਮਾਰ ਲਈਏ ਨੂਰੀ ਕੋਲ ਗੇੜਾ। ਹਾਂ ਬਈ, ਪਾਣੀ ਪੀ ਕੇ ਆਈ ਹੈ। ਹਾਂ ਹਾਂ, ਮਸਾਂ ਸੈੱਟ ਹੋਈਆਂ, ਦੇਖ ਲਾ। ਹੁਣ ਬਾਈ ਥੋੜ੍ਹਾ ਜਿਹਾ ਮੌਸਮ ਠੰਡਾ ਹੋਣ ਲੱਗ ਗਿਆ, ਇਹਨੂੰ ਵੀ ਲੈ ਕੇ ਜਾਇਆ ਕਰਾਂਗੇ ਘੁਮਾਉਣ। ਤੇ ਆਹ ਸਿਆਲ 'ਚ ਸਵਾਰੀ ਕਰਨ ਲੱਗ ਜਾਂਗੇ ਇਹਦੀ, ਹੁਣ ਤਾਂ ਵੱਡੀ ਹੋ ਗਈ। ਤੇ ਕਬੂਤਰ ਵੀ ਉਡਾਵਾਂਗੇ ਅੱਜ, ਹੋਰ ਵੀ ਕੁਛ ਕਰਦੇ ਆ ਨਵਾਂ। ਪਹਿਲਾਂ ਨਹਾ ਧੋ ਲਈਏ, ਇੱਕ ਦੋ ਕੰਮ ਕਰਕੇ ਆਉਣੇ ਨੇ। ਕਬੂਤਰ ਆਹ ਦੇਖੋ ਉੱਡ ਰਹੇ, ਕਾਫੀ ਉੱਡ ਰਹੇ ਨੇ। ਤਿੰਨ ਆਹ ਫਿਰਦੇ ਨੇ, ਚਾਰ, ਇੱਕ ਉੱਧਰ ਨੂੰ ਗਿਆ, ਬਾਕੀ ਉਹ ਗੁਰਦੁਆਰਾ ਸਾਹਿਬ ਵੱਲ ਫਿਰਦੇ ਨੇ। ਆਪਾਂ ਵੀ ਉਡਾਵਾਂਗੇ ਅੱਜ, ਠਹਿਰ ਕੇ ਉਡਾਵਾਂਗੇ। ਆਹ ਦੇਖ ਲਓ, ਡੱਬਾ ਬੱਚਾ ਬਾਹਰ ਨਿਕਲਣ ਲੱਗ ਗਿਆ। ਦੇਖੋ ਕਿੱਡਾ ਹੋ ਗਿਆ ਡੱਬਾ ਬੱਚਾ। ਕਬੂਤਰ ਸੁਰਖਾ, ਕਬੂਤਰੀ ਕਾਲੀ ਚੀਨੀ, ਬੱਚਾ ਡੱਬਾ। ਬਹੁਤ ਸੋਹਣਾ ਰੰਗ ਕੱਢਿਆ। ਜਿਹੜਾ ਦੂਜਾ ਉਹ ਲਾਲ ਡੱਬਾ ਹੈ। ਆਪਣਾ ਠੋਲੂ ਵੀ ਇੱਥੇ ਫਿਰਦਾ ਹੋਣਾ, ਠੋਲੂ ਆ ਫਿਰਦਾ। ਆਹ ਦੇਖੋ, ਆਹ ਡੱਬੇ ਦਾ ਭਾਈ ਹੈ ਲਾਲ। ਓਕੇ ਰਿਪੋਰਟ ਹੈ। ਤੇ ਚਲੋ, ਇੱਧਰਲਾ ਕੰਮ ਆਪਣਾ ਨਿਬੜ ਗਿਆ ਤੇ ਹੁਣ ਨਹਾਈਏ ਧੋਈਏ ਆਪਾਂ। ਤੇ ਮੈਂ ਕਿਹਾ ਚੱਲ ਟਰੇਆਂ ਵੀ ਰੱਖ ਦਈਏ ਧੁੱਪ 'ਚ, ਸੁੱਕ ਚੱਲੀਆਂ ਊਂ ਤਾਂ। ਆਹ ਵੀ ਸੁੱਕ ਗਈਆਂ, ਇਹਨੂੰ ਧੋਤੀਆਂ ਤੀਆਂ, ਸਾਫ਼ ਕਰਤੀਆਂ ਤੀਆਂ। ਤੇ ਇਹਨਾਂ 'ਚ ਫਿਰ ਪਾ ਦਾਂਗੇ ਸ਼ਾਮ ਨੂੰ ਦਾਣੇ ਹੁਣ ਜਦ ਨੂੰ। ਹਲੇ ਤਾਂ ਚੱਲ ਇਹ ਖਾਣਗੇ। ਤੇ ਇੱਧਰੋਂ ਵੀ ਆ ਸਫਾਈ ਜਿਹੀ ਕਰਤੀ, ਹੁਣ ਸ਼ਾਇਦ ਦੇਖਦੇ ਆਂ ਮਿੱਟੀ ਚੱਕ ਦਈਏ ਤੇ ਇਹ 'ਚ ਪੱਕੀਆਂ ਸੈਲਫਾਂ ਪਾਵਾਂਗੇ ਖੁੱਡੇ 'ਚ। ਚਲੋ ਫਿਰ ਹੁਣ ਚੱਲਦੇ ਆਂ। ਜਦੋਂ ਬਈ ਕਬੂਤਰ ਉਡਾਉਣ ਦਾ ਟਾਈਮ ਹੋਇਆ, ਜਾਨੂੰ ਆ ਗਿਆ ਮੀਂਹ। ਦੇਖੋ, ਧੁੱਪ 'ਚ ਮੀਂਹ ਪੈ ਰਿਹਾ ਹੈ। ਲੈ, ਕਬੂਤਰ ਮੀਂਹ 'ਚ ਨਹਾ ਰਹੇ ਨੇ। ਸਾਲਿਓ, ਗੰਦੇ ਹੋ ਜਾਣਾ ਤੁਸੀਂ। ਦੇਖੋ, ਮੀਂਹ 'ਚ ਨਹਾ ਰਹੇ ਕਬੂਤਰ, ਹੈਂ, ਗੰਦੇ ਹੋ ਜਾਣਾ ਨਾਲੇ ਇਹਨਾਂ ਨੇ। ਉਹ ਟੋਕਰੀ 'ਚ ਬੈਠਾ ਟਿੱਡਾ ਜਿਹਾ, ਉਹ ਦੇਖੋ। ਉਹ ਕਿਹੜੇ ਟਾਈਮ ਦਾ ਮੀਂਹ ਆ ਇਹ?
ਬੇਮਤਲਬ ਹੈ ਨਾ, ਗਰਮੀ ਕਰਕੇ ਜਾਊਗਾ ਇਹ। ਚਲੋ ਦੇਖਦੇ ਆ ਮੀਂਹ ਹਟੇ ਤੇ। ਲੋ ਜੀ ਮਿੱਤਰੋ, ਤੀਜੇ ਦਿਨ ਬਲੌਗ ਸਟਾਰਟ ਕਰਨ ਲੱਗੇ ਆ। ਹੁਣ ਇਹ ਪਾ ਦੇਣਾ ਪਰ ਨਾਲ ਦੀ ਨਾਲ। ਤੇ ਟਿੱਡੀ ਮੁੱਛ ਪਹੁੰਚ ਗਈ, ਅਮਰਤ ਸਿੰਘ ਆਇਆ ਹੋਇਆ ਅੱਜ। ਹੁਣ ਚੱਲੇ ਆਪਾਂ ਕੋਠੇ ਤੇ, ਦਾਣਾ ਪਾਣੀ ਪਾ ਦਈਏ। ਕੱਲ੍ਹ ਲੰਘ ਗਏ ਕਿਸੇ ਪਾਸੇ ਨੂੰ, ਮੁੜ ਕੇ ਸੈਟਿੰਗ ਨਹੀਂ ਆਈ। ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਵਿਚਾਰਿਆਂ ਨੂੰ। ਲੈ, ਅਮਰਤ ਸਿੰਘ ਅੰਦਰ ਵੜਿਆ ਫਿਰਦਾ। ਪਾਣੀ ਪਾਤਾ ਬਾਈ ਤਾਜ਼ਾ, ਦਾਣੇ ਪਾਉਣਾ ਪਹਿਲਾਂ ਕਬੂਤਰਾਂ ਤੇ ਮਾਰ ਲਈ ਨਿਗਾਹ। ਉਹ ਹਾਂ ਬਈ, ਹਰੇ ਬੋਟੇ ਵਾਲਿਆ, ਨਵਿਆਂ ਬੱਚਿਆ, ਓਕੇ ਆ ਸਾਰੇ? ਵੈਰੀ ਗੁੱਡ, ਕੈਮ ਨੇ ਸਾਰੇ ਇੱਧਰ ਤਾਂ। ਇੱਧਰ ਨਿਗਾਹ ਮਾਰ ਲਈਏ। ਹਾਂ ਵੀ ਆਖਿਆ, ਇੱਧਰ ਵੀ ਓਕੇ ਨੇ। ਮੀਂਹ ਦਾ ਪਾਣੀ ਬਿਲਕੁਲ ਨਹੀਂ ਆਇਆ, ਸਾਫ ਸੁਥਰੇ ਨੇ, ਓਕੇ ਰਿਪੋਰਟਾਂ ਨੇ। ਲਓ ਵੀ, ਹੁਣ ਆਪਾਂ ਪਾਈਏ ਦਾਣੇ। ਇੱਕ ਨੇ ਸਿੱਟ ਦਿੰਦੇ ਆ ਇੱਧਰ ਨੂੰ, ਤਿੰਨ ਚਾਰ ਪਾ ਦਿੰਦੇ ਆ। ਦੇਖੋ ਬਈ, ਇੰਨੇ ਭੁੱਖੇ ਨੇ ਵਿਚਾਰੇ। ਅਮਰਤ, ਕੁੰਡਾ ਲਾਇਆ ਹੋਇਆ? ਅੱਛਾ, ਬਸ ਬਹੁਤ ਨੇ ਦਾਣੇ। ਓਕੇ ਰਿਪੋਰਟ ਹੈ, ਇਹਨਾਂ ਨੂੰ ਕਰਦੇ ਆ ਬੰਦ। ਦੇਖਿਓ ਹੁਣ ਕਿਵੇਂ ਭੱਜ ਕੇ ਨਿਕਲਣਾ ਇਹਨਾਂ ਨੇ। ਚੱਲ ਚੱਲ ਬਾਹਰ। ਪਾਣੀ ਪੂਣੀ ਪੀ ਲੈਣਗੇ, ਦਾਣੇ ਖਾ ਲੈਣਗੇ। ਸ਼ਾਮ ਨੂੰ ਬਾਕੀ ਦੇਖਾਂਗੇ ਕਿਆ ਸਿਸਟਮ ਕਰਨਾ। ਨਵੇਂ ਬੱਚੇ ਵੀ ਲੱਗ ਗਏ ਚੁਗਣ, ਬਸ ਇਹਨਾਂ ਦਾ ਹੀ ਖਤਰਾ ਤਾ। ਸਾਰੇ ਹੀ ਲੱਗ ਗਏ ਨਾ, ਓਕੇ ਰਿਪੋਰਟਾਂ ਨੇ। ਤੇ ਆਪਾਂ ਕਮੈਂਟਾਂ ਵਾਲੇ ਨਾਮ ਬੋਲ ਦਈਏ। ਪਹਿਲਾਂ ਤਾਂ ਲਾਈਏ ਬਾਈ ਗੇਟ। ਗਰਮੀ ਅੱਜ, ਧੁੱਪ ਹੈ ਕੁਛ, ਮੈਂ ਕਹਿੰਦਾ ਹਨੇਰੀ ਬੰਨ੍ਹੀ ਪਈ ਹੈ, ਅੱਖਾਂ ਵੀ ਨਹੀਂ ਖੁੱਲ੍ਹਦੀਆਂ। ਦੇਖੋ ਕਬੂਤਰ ਸ਼ਾਇਦ ਕਿਸੇ ਦੇ ਉੜਦੇ ਆ, ਉੜਦੇ ਨੇ। ਉਹ ਦੇਖੋ ਉੜ ਰਿਹਾ ਇੱਕ, ਪਤਾ ਨਹੀਂ ਤੁਹਾਨੂੰ ਦਿਖਿਆ ਇਹ ਚ, ਪਤਾ ਨਹੀਂ। ਤੇ ਬਾਕੀ ਢਾਂਗੀਆਂ ਢੂੰਗੀਆਂ ਤੇ ਬੰਨ੍ਹੇ ਹੋਏ ਆ ਲੋਕਾਂ ਨੇ। ਆਪਾਂ ਕਮੈਂਟ ਬੋਲ ਦਈਏ। ਇੱਕ ਮਿੰਟ, ਮੈਂ ਯੂਟਿਊਬ ਖੋਲ੍ਹ ਲਵਾਂ। ਹੋਰ ਅਮਰਤ, ਅੱਜ ਹੈਗਾ ਬਾਈ ਜੱਸੂ ਦਾ ਜਨਮ ਦਿਨ। ਕਮੈਂਟ ਕੱਢਦਾ ਮੈਂ ਸਿੱਧੇ ਹੀ, ਤੇ ਫੇਰ ਆਪਾਂ ਕਮੈਂਟ ਬੋਲ ਦਈਏ। ਲਓ ਵੀ, ਪਹਿਲਾ ਕਮੈਂਟ ਤਾਂ ਜੱਸੂ ਦਾ ਹੀ ਹੈ, ਨਲਾਇਕ ਯੂਟਿਊਬਰ ਦਾ। ਤੇ ਦੂਜਾ ਬਾਈ ਸੇਖੋਂ 582, ਪ੍ਰਵੀਨ ਸਿੰਘ ਤੇ ਸਹਿਜਪ੍ਰੀਤ 8699, ਸਤਵਿੰਦਰ ਸਿੰਘ 3888 ਤੇ ਆ ਵੀਰਾ ਗੁਰੀ, ਮੋਨੀ ਤੂਰ, ਸੁੱਖੀ ਸਿੰਘ, ਰਵੀਦੀਪ ਸੰਧੂ 997, ਮਨਜੋਤ ਥੇੜੀ 9127, ਜੱਟ 979, ਪਰਮ ਦਾਂਦੀਵਾਲ ਤੇ ਬੱਬੂ ਗੁੱਜਰ 6200, ਪ੍ਰੀਤ ਗਿੱਲ 540, ਕਮਲਪ੍ਰੀਤ ਸਿੰਘ 8786 ਤੇ ਬੱਬੂ ਗੁੱਜਰ ਵੀਰਾ, ਇੱਕ ਪਾਕਿਸਤਾਨ ਲਾਹੌਰ ਤੋਂ ਵੀਰਾ, ਟਹਿਲਾ ਜੀ, ਖੁਸ਼ੀ ਕਬੂਤਰ, ਪਰਮ ਦਾਂਦੀਵਾਲ, ਸਹਿਜਪ੍ਰੀਤ, ਸੁਪਰ ਬੀ ਟਰੱਕ ਲਾਈਫ ਵੀਰਾ ਕੈਲਗਰੀ ਕੈਨੇਡਾ ਤੋਂ, ਧੰਨਵਾਦ ਵੀਰੇ ਬਹੁਤ ਬਹੁਤ। ਗੁਰਵੀਰ ਮਹਾਲ, ਤੇ ਗੁਰਵੀਰ ਮਹਾਲ ਵੀਰੇ ਦਾ ਫਸਟ ਕਮੈਂਟ ਤਾਂ। ਬੱਬੂ ਕੌਸ਼ਿਕ ਵੀਰਾ, ਬਾਈ ਦਾ ਵਿਆਹ ਕਰ ਦੋ ਵੀਰਾ ਕਹਿੰਦਾ। ਹਾਂ ਵੀਰੇ, ਲੱਭਦੇ ਆ ਯਾਰ, ਤੁਸੀਂ ਵੀ ਕਰੋ ਹੈਲਪ। ਗੁਰਸ਼ਰਨਦੀਪ ਕਲੇਰ ਵੀਰਾ ਤੇ MG gaming 98, Akashdeep Singh, Somal 9312, ਜੱਟ 979, ਰਵੀਦੀਪ ਸੰਧੂ ਉਹੀ ਵੀਰਾ, ਮਨਜੀਤ ਥੇਰੀ ਤੇ ਕਬੂਤਰ ਮਹਿਕਮਾ, ਜਸਵੰਤ ਭੁੱਲਰ, ਰਾਜਦੀਪ ਸਿੰਘ, ਲਵਪ੍ਰੀਤ 4746, ਕਪਤਾਨ ਦੁਬਈ ਵੀਰਾ, ਪ੍ਰਦੀਪ 7594, ਸਹਿਜਪ੍ਰੀਤ, ਰੋਮੀ ਗਿੱਲ 1485, ਸੱਜਣ ਸਿੰਘ 507, ਸ਼ੌਂਕੀ ਜੱਟ 7233, ਜੱਟ 979। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਮੇਰਾ ਵੀਰ ਇੱਕ ਨੇ ਜਿਵੇਂ ਕਮੈਂਟ ਕਰਦੇ ਹੋ ਨਾ ਮੇਰਾ ਵੀਰ, ਐਵੇਂ ਹੀ ਸ਼ੇਅਰਿੰਗ ਵਾਲਾ ਕੰਮ ਦੱਬ ਦਿਓ, ਠੀਕ ਹੈ? ਤੇ ਕਿਉਂਕਿ ਬਸ ਹੁਣ 2-4 ਦਿਨ ਦਾ ਹੀ ਕੰਮ ਹੈ, ਐਨ ਵਧੀਆ ਬਲੌਗ ਪਾਇਆ ਕਰਾਂਗੇ। ਬਸ ਆ 2-4 ਦਿਨ ਇਹ ਕੰਮ ਜਿਹਾ ਰਹਿ ਗਿਆ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ, ਤੇ ਮੈਂ ਹੁਣ ਹੁਣੇ ਪਾ ਦੇਣਾ, ਹੁਣੇ ਆਪਾਂ ਅਪਲੋਡ ਕਰ ਦੇਣਾ। ਤੇ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।